ਭਾਈ ਅੱਜ ਕਹਿੰਦੇ ਨੇ ਵੀ ਕਮੇਟੀ ਦੀ ਚੋਣਨੀ ਆ ਨਾ ਵੀ ਕਮੇਟੀ ਚੋਣਨੀ ਆ।
ਅੱਛਾ ਜੀ।
ਮੇਲਾ ਕਮੇਟੀ ਦੀ।
ਮੇਲਾ ਕਮੇਟੀ ਵਿੱਚ ਮੇਲਾ ਕਮੇਟੀ ਚੋਣ ਦੌਰਾਨ ਕੀ ਕੀ ਗੱਲ, ਤੁਸੀਂ ਇੱਥੇ ਮੌਜੂਦ ਸੀ, ਕੀ ਹੋਇਆ ਕੀ ਇੱਥੇ ਜੀ?
ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ, ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ ਜਿਹੜਾ ਗੱਡੀ ਦਾ ਇੰਜਣ ਆ ਨਾ, ਆਪਾਂ ਨੇ ਇੰਜਣ ਬਦਲਣਾ ਹੈ। ਉਹਨੇ ਕਈ ਵਾਰ ਕਿਹਾ ਵੀ ਹਾਂ ਆਪਾਂ ਨੇ ਇੰਜਣ ਬਦਲਣਾ ਹੈ, ਤੇ ਉਹ ਬੰਦਾ ਠੀਕ ਨਹੀਂ ਹੈਗਾ।
ਕਮੇਟੀ ਸਾਰੀ ਨਾਲ ਆ ਜੀ ਸਾਡੀ।
ਨਹੀਂ ਨਹੀਂ, ਫਿਰ ਹਮਲਾ ਕਿਹਨੇ ਕੀਤਾ ਜੀ? ਪਹਿਲਾਂ ਕੁੱਟਮਾਰ ਕਿਹਨੇ ਸ਼ੁਰੂ ਕੀਤੀ ਹੈ ਜੀ?
ਨਹੀਂ, ਆਪਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਦੇਖੋ, ਕੁੱਟਮਾਰ ਤਾਂ ਪਹਿਲਾਂ ਬੋਲਿਆ ਤਾਂ ਉਹੀ ਹੈ।
ਅੱਛਾ ਜੀ।
ਹਾਂ
ਡੰਡਾ ਚੱਕਣ ਭੱਜਿਆ ਜੀ ਲਿਖਣ ਨੂੰ ਕਾਗਜ਼ ਪੱਤਰ ਮੰਗਾ।
ਜਿਹੜਾ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ, ਇਹ ਚੰਗਾ ਹੋਇਆ ਕਿ ਮੰਦਭਾਗਾ ਹੋਇਆ ਜੀ?
ਹਾਂਜੀ ਹਾਂਜੀ, ਉਹ ਇੱਥੋਂ ਉੱਠ ਕੇ ਉੱਥੇ ਜਾ ਕੇ ਬੋਲਿਆ ਇੱਥੇ ਮਗਰ।
ਪਿੱਛੇ ਜਾ ਗਿਆ ਜੀ।
ਹਾਂਜੀ,
ਕੀ ਹੋਇਆ ਤੇ ਫਿਰ ਤੋਂ ਬਾਅਦ ਕੁੱਟਮਾਰ ਸ਼ੁਰੂ ਹੋ ਗਈ ਜੀ?
ਕੁੱਟਮਾਰ ਤਾਂ ਆਪਸ ਵਿੱਚ ਮਾੜੀ ਮੋਟੀ ਹੋਈ ਹੈ ਜੀ, ਔਖਾ ਕੁੱਟਮਾਰ ਜ਼ਿਆਦਾ ਵੀ ਨਹੀਂ ਹੋਈ। ਬਾਕੀ ਅਸੀਂ ਤਾਂ ਕੋਲ ਗਏ ਵੀ ਨਹੀਂ ਹੈਗੇ ਵੀ ਕੀ ਹੋਇਆ ਕੀ ਨਹੀਂ ਹੋਇਆ ਹੈ ਜੀ। ਅਸੀਂ ਤਾਂ ਤੂੰ ਵਾਰ ਮੈਂ ਤਾਂ ਇੱਥੇ ਰਿਹਾ, ਬਾਕੀ ਮੈਂ ਤਾਂ ਹਾਰਟ ਦਾ ਮਰੀਜ਼ ਆ, ਮੈਂ ਤਾਂ ਕਿਸੇ ਦੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂਗਾ।
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ
ਠੀਕ। ਇਹ ਆਪਣੇ ਇਹ ਸਭ ਕੀ ਮਾਮਲਾ ਸੀਗਾ ਇੱਥੇ ਜੀ? ਕਿਹੜੇ ਪਿੰਡ ਦਾ ਮਾਮਲਾ ਹੈ?
ਮਾਮਲਾ ਜੀ ਇਹ ਤੱਖਾਂ ਖੁੱਖਣਾ ਪਿੰਡ ਦਾ ਇਹ ਕੋਈ ਦੰਗਲ ਕਮੇਟੀ ਹੈ ਜਿਹੜੀ ਬਣੀ ਹੋਈ, ਉਹਦੇ ਸੰਬੰਧੀ ਮਤਲਬ ਬੈਠੇ ਸੀ ਬੰਦੇ।
ਇੱਥੇ ਕੈਮਰੇ ਲੱਗੇ ਕਿਤੇ? ਕੈਮਰੇ ਕੈਮਰੇ
ਜਿਹੜਾ ਮਤਲਬ ਹੈਗਾ ਹੈ ਮੇਜਰ ਸਿੰਘ ਪੁੱਤਰ ਸਾਧੂ ਸਿੰਘ, ਇਹ ਕਮੇਟੀ ਦਾ ਇਹ ਦੱਸ ਰਹੇ ਵੀ ਮੈਂਬਰ ਵੀ ਨਹੀਂ ਹੈ, ਤੇ ਜਿਹਨੇ ਮਤਲਬ ਇਹਨਾਂ ਨੂੰ ਕੋਈ ਇਤਰਾਜ਼ਯੋਗ ਸ਼ਬਦ ਬੋਲਤਾ ਕਿ ਜਿਹੜਾ ਇੰਜਣ ਹੈ ਕਮੇਟੀ ਦਾ ਕਿ ਉਹ ਬਦਲਣਾ, ਜਿੱਥੋਂ ਇਸ ਗੱਲ ਕਰਕੇ ਇਹਨਾਂ ਦੀ ਲੜਾਈ ਹੋਈ। ਤੇ ਹੁਣ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਥਾਣੇ ਦਾ ਜੀ, ਬਾਕੀ ਜੋ ਵੀ ਮਤਲਬ ਕਾਰਵਾਈ ਉਹ ਹੁੰਦੀ ਹੈ ਜੀ।
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ ਤੁਹਾਡੇ ਕੋਲ ਜੀ?
ਸ਼ਿਕਾਇਤ ਮੇਜਰ ਸਿੰਘ ਵੱਲੋਂ ਮੈਨੂੰ ਕੁੱਟਮਾਰ ਕੀਤੀ।
ਕੁੱਟਮਾਰ। ਹੁਣ ਤੋਂ ਪੜਤਾਲ ਤੋਂ ਬਾਅਦ ਜੋ ਵੀ,
ਹਾਂ, ਪੜਤਾਲ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ ਕਾਰਵਾਈ ਕੀਤੀ ਜਾਊਗੀ।
ਹਾਂਜੀ ਸਰਪੰਚ ਸਾਹਿਬ, ਕੀ ਮੈਟਰ ਹੋਇਆ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਟਰ ਅੱਜ ਇਹ ਸੀਗਾ ਵੀ 28 ਤਰੀਕ ਨੂੰ ਸਾਡੇ ਮੇਲਾ ਹੈ, ਉਸ ਦੇ ਸੰਬੰਧ ਦੇ ਵਿੱਚ ਮੇਲਾ ਕਮੇਟੀ ਦਾ ਵਿਸਤਾਰ ਕਰਨ ਲੱਗੇ।
ਕਿਸੇ ਕਮੇਟੀ ਮੈਂਬਰ ਨੇ ਇਹ ਵੀ ਨਹੀਂ ਕਿਹਾ ਵੀ ਬਦਲਣੀ ਆ ਜਾਂ ਨਹੀਂ ਬਦਲਣੀ, ਉਹ ਕਹਿੰਦੇ ਵੀ ਤੁਹਾਨੂੰ ਕਹਿੰਦੇ ਵੀ ਬਦਲ ਦਿਓ।
ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੁਝ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ, ਇਹਦਾ ਵਿਸਤਾਰ ਕਰਕੇ ਹੋਰ ਮੈਂਬਰ ਇਹ 'ਚ ਪਾ ਲਓ। ਸਵੇਰੇ ਪਹਿਲਾਂ ਸਾਡੀ ਪਹਿਲਾਂ ਵੀ ਗੱਲ ਹੋਈ ਹੈ, ਚਲੋ ਇੱਥੇ ਮੀਟਿੰਗ ਸੱਦ ਲਈ ਤੇ ਸਹਿਮਤੀ ਬਣ ਗਈ, ਪੇਪਰ ਲੈਣ ਚਲੇ ਗਈ ਵੀ ਆਪਾਂ ਬੰਦਾ ਪਾ ਲਓ।
ਬਾਕੀ ਤੁਸੀਂ ਦੱਸ ਦਿਓ।
ਉਸ ਤੋਂ ਬਾਅਦ ਲੰਬੜਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ, ਇੰਜਣ ਪਿੱਛੇ ਕਰ ਦਿਓ, ਡੱਬਾ ਇੰਜਣ ਹੋਰ ਲਾ ਦਿਓ, ਇੰਜਣ ਨੂੰ ਡੱਬਾ ਬਣਾ ਦਿਓ। ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਉਲਝ ਗਿਆ, ਹੱਥੋਂ ਪਾਈ ਹੋ ਗਈ।
ਨਹੀਂ, ਆਪਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਦੋਵਾਂ ਤਰ੍ਹਾਂ ਦਾ ਆਪਸ ਕੁੱਟਮਾਰ ਹੋਈ
ਅਸੀਂ ਸਾਰੇ ਸਹਿਮਤ ਹੋ ਕੇ ਲਿਖਣ ਲੱਗ ਗਏ ਜੀ।
ਦੋਵਾਂ ਧਿਰਾਂ
ਲਿਖਣ ਨੂੰ ਕਾਗਜ਼ ਪੱਤਰ ਮੰਗਾ।
ਉੱਥੇ ਜਿਹੜਾ ਜਿਹਦੀ ਕੁੱਟਮਾਰ ਜਿਹੜੀ ਸ਼ਿਕਾਇਤ ਦਿੱਤੀ ਹੈ, ਉਹਦਾ ਨਾਂ ਕੀ ਹੈ?
ਮੈਂ ਉੱਠ ਕੇ ਖੜਾ ਗਿਆ, ਉਹ ਭੱਜ ਕੇ ਡੰਡੇ ਨੂੰ ਪੈ ਗਿਆ।
ਜਿਹੜਾ ਸ਼ਿਕਾਇਤ ਦਿੱਤੀ ਉਹਨਾਂ ਨੇ?
ਪਹਿਲਾਂ ਉਹਨੇ ਉਹ ਪਰਲੇ ਪਾਸੇ
ਮੇਜਰ ਸਿੰਘ son of Sadhu Singh.
ਅੱਛਾ।
ਜਿਹੜਾ
ਇਹ ਬੰਦ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਦੀ ਦੰਗਲ ਕਮੇਟੀ ਦੇ ਰੌਲੇ ਪਿੱਛੇ ਚੋਣ ਪਿੱਛੇ ਰੌਲਾ ਹੋਇਆ ਸਾਰਾ ਇਹ।
ਹਾਂਜੀ।
ਉਹ ਵੈਪਰ ਲੱਗਿਆ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਕੀ ਨਾਂ ਜੀ?
ਅਜਮੇਰ ਸਿੰਘ ਹੈ।
ਤੁਸੀਂ ਪ੍ਰਧਾਨ ਹੋ ਗੁਰਦੁਆਰਾ ਪ੍ਰਬੰਧਕ ਕਮੇਟੀ।
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ।
ਗੁਰੂ ਘਰ ਚ ਅੱਜ ਕੀ ਗੱਲ ਹੋਈ ਜੀ ਇੱਥੇ ਅੱਜ? ਕੀ ਸ਼ੁਰੂ ਕੀ ਮੀਟਿੰਗ ਕਾਹਦੀ ਹੋਈ ਸੀ?
ਅਸੀਂ ਤਾਂ
ਦੇਖੋ, ਸਾਨੂੰ ਤਾਂ ਪਹਿਲਾਂ ਪਤਾ ਵੀ ਨਹੀਂ ਸੀਗਾ ਕਿ ਵੀ ਕੀ ਗੱਲ ਬਾਰੇ ਇਕੱਠ ਹੋਇਆ, ਕਾਹਦਾ ਇਕੱਠ ਹੋਇਆ। ਸਾਨੂੰ ਤਾਂ ਜਦੋਂ ਇੱਥੇ ਇਕੱਠੇ ਹੋਏ ਨੇ ਤਾਂ ਪਤਾ ਲੱਗਿਆ ਵੀ ਹਾਂ ਭਾਈ ਅੱਜ ਕਹਿੰਦੇ ਨੇ ਵੀ ਕਮੇਟੀ ਦੀ ਚੋਣੀ ਆ ਨਾ ਵੀ ਕਮੇਟੀ ਚੋਣਨੀ ਆ,
ਇੱਥੇ ਕੈਮਰੇ ਲੱਗੇ ਕਿਤੇ? ਕੈਮਰੇ? ਅੱਛਾ ਜੀ। ਕੈਮਰੇ
ਮੇਲਾ ਕਮੇਟੀ ਦੀ।
ਮੇਲਾ ਕਮੇਟੀ ਵਿੱਚ ਮੇਲਾ ਕਮੇਟੀ ਚੋਣ ਦੌਰਾਨ ਕੀ ਕੀ ਗੱਲ, ਤੁਸੀਂ ਇੱਥੇ ਮੌਜੂਦ ਸੀ, ਕੀ ਹੋਇਆ ਕੀ ਇੱਥੇ ਜੀ?
ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ, ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ ਜਿਹੜਾ ਗੱਡੀ ਦਾ ਇੰਜਣ ਆ ਨਾ, ਆਪਾਂ ਨੇ ਇੰਜਣ ਬਦਲਣਾ ਹੈ। ਉਹਨੇ ਕਈ ਵਾਰ ਨਾ ਕਿਹਾ ਵੀ ਹਾਂ ਆਪਾਂ ਨੇ ਇੰਜਣ ਬਦਲਣਾ ਹੈ ਜੀ, ਤੇ ਉਹ ਬੰਦਾ ਠੀਕ ਨਹੀਂ ਹੈਗਾ।
ਕਮੇਟੀ ਸਾਰੀ ਨਾਲ ਆ ਜੀ।
ਨਹੀਂ, ਫਿਰ ਹਮਲਾ ਕਿਹਨੇ ਕੀਤਾ ਜੀ? ਪਹਿਲਾਂ ਕੁੱਟਮਾਰ ਕਿਹਨੇ ਸ਼ੁਰੂ ਕੀਤੀ ਹੈ ਜੀ?
ਦੇਖੋ, ਕੁੱਟਮਾਰ ਤਾਂ ਪਹਿਲਾਂ ਬੋਲਿਆ ਤਾਂ ਉਹੀ ਹੈ।
ਅੱਛਾ ਜੀ।
ਡੰਡਾ ਚੱਕਣ ਭੱਜਿਆ ਜੀ।
ਜਿਹੜੇ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ, ਇਹ ਚੰਗਾ ਹੋਇਆ ਕਿ ਮੰਦਭਾਗਾ ਹੋਇਆ?
ਉਹ ਇੱਥੋਂ ਉੱਠ ਕੇ ਉੱਥੇ ਜਾ ਕੇ ਬੋਲਿਆ ਇੱਥੇ ਮਗਰ।
ਪਿੱਛੇ ਜਾ ਕੇ। ਹਾਂਜੀ, ਕੀ ਹੋਇਆ ਤੇ ਫਿਰ ਤੋਂ ਬਾਅਦ ਕੁੱਟਮਾਰ ਸ਼ੁਰੂ ਹੋ ਗਈ ਜੀ?
ਕੁੱਟਮਾਰ ਤਾਂ ਆਪਸ ਵਿੱਚ ਮਾੜੀ ਮੋਟੀ ਹੋਈ ਹੈ ਕਿ ਕੁੱਟਮਾਰ ਜ਼ਿਆਦਾ ਵੀ ਨਹੀਂ ਹੋਈ।
ਕਮੇਟੀ ਮੈਂਬਰ ਨੇ
ਬਾਕੀ ਅਸੀਂ ਤਾਂ ਕੋਲ ਗਏ ਵੀ ਨਹੀਂ ਹੈਗੇ ਵੀ ਕੀ ਹੋਇਆ ਕੀ ਨਹੀਂ ਉਹਦੇ ਹੈ ਜੀ। ਅਸੀਂ ਤਾਂ ਤੂੰ ਵਾਰ ਮੈਂ ਤਾਂ ਇੱਥੇ ਰਹੇ ਹਾਂ ਹੈ ਜੀ। ਬਾਕੀ ਮੈਂ ਤਾਂ ਹਾਰਟ ਦਾ ਮਰੀਜ਼ ਹਾਂ, ਮੈਂ ਤਾਂ ਇਸ ਦੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂਗਾ।
ਠੀਕ। ਇਹ ਆਪਣੇ ਇਹ ਸਾਹਿਬ, ਕੀ ਮਾਮਲਾ ਸੀਗਾ ਇੱਥੇ ਜੀ?
ਮਾਮਲਾ ਇਹ ਤੱਖਰਾਂ ਖੁੱਖਰਾਂ ਪਿੰਡ ਦਾ, ਇਹ ਇੱਕ ਦੰਗਲ ਕਮੇਟੀ ਹੈ ਜਿਹੜੀ ਬਣੀ ਹੋਈ, ਉਹਦੇ ਸੰਬੰਧੀ ਮਤਲਬ ਬੈਠੇ ਸੀ ਬੰਦੇ।
ਕਿਹੜੇ ਪਿੰਡ ਦਾ ਮਾਮਲਾ ਹੈ?
ਜਿਹੜਾ ਮਤਲਬ ਹੈਗਾ ਹੈ ਮੇਜਰ ਸਿੰਘ ਪੁੱਤਰ ਸਾਧੂ ਸਿੰਘ।
ਨਹੀਂ, ਆਪਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਜੀ, ਸਾਰੇ ਸਹਿਮਤ ਹੋ ਗਏ।
ਜਿਹਨੇ ਮਤਲਬ
ਸਾਰੇ ਸਹਿਮਤ ਹੋ ਕੇ ਲਿਖਣ ਲੱਗੇ। ਲਿਖਣ ਨੂੰ ਕਾਗਜ਼ ਪੱਤਰ ਮੰਗਾ।
ਜਿਹੜਾ ਇੰਜਣ ਹੈ ਕਮੇਟੀ ਦਾ ਇਸ ਗੱਲ ਕਰਕੇ ਇਹਨਾਂ ਦੀ ਲੜਾਈ ਹੋਈ ਹੈ।
ਮੈਂ ਉੱਠ ਕੇ ਖੜਾ ਗਿਆ, ਉਹ ਭੱਜ ਕੇ ਡੰਡੇ ਉਹਨੇ ਉਹ ਪਰਲੇ ਪਾਸੇ
ਤੇ ਹੁਣ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਥਾਣੇ ਦਾ, ਬਾਕੀ ਜੋ ਵੀ ਮਤਲਬ ਕਾਰਵਾਈ ਉਹ ਹੋਈ ਜਾਂਦੀ ਹੈ।
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ ਤੁਹਾਡੇ ਕੋਲ ਜੀ?
ਸ਼ਿਕਾਇਤ ਮੇਜਰ ਸਿੰਘ ਵੱਲੋਂ ਆਈ ਹੈ।
ਕੁੱਟਮਾਰ ਹੁਣ ਤੋਂ ਪੜਤਾਲ ਤੋਂ ਬਾਅਦ ਜੋ ਵੀ।
ਹਾਂ, ਪੜਤਾਲ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ,
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ।
ਅਸੀਂ ਤਾਂ ਸਾਹਿਬ, ਕੀ ਮੈਟਰ ਹੋਇਆ?
ਅਸੀਂ ਲੜਨ ਤੋਂ ਟਲਦੇ
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਤੇ ਮੈਟਰ ਅੱਜ ਇਹ ਸੀਗਾ ਵੀ 28 ਤਰੀਕ ਨੂੰ ਸਾਡੇ ਮੇਲਾ ਹੈ, ਉਸ ਸੰਬੰਧ ਦੇ ਵਿੱਚ ਮੇਲਾ ਕਮੇਟੀ ਦਾ ਵਿਸਤਾਰ ਕਰਨ ਲੱਗੇ।
ਇੱਥੇ ਕੈਮਰੇ ਲੱਗੇ ਕਿਤੇ? ਕੈਮਰੇ ਕੈਮਰੇ
ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੁਝ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ, ਇਹਦਾ ਵਿਸਤਾਰ ਕਰਕੇ ਹੋਰ ਮੈਂਬਰ ਇਹ 'ਚ ਪਾ ਦਿਓ। ਸਵੇਰੇ ਪਹਿਲਾਂ ਸਾਡੀ ਪਹਿਲਾਂ ਵੀ ਗੱਲ ਹੋਈ ਹੈ, ਚਲੋ ਇੱਥੇ ਮੀਟਿੰਗ ਸੱਦ ਲਈ ਤੇ ਸਹਿਮਤੀ ਬਣ ਗਈ, ਪੇਪਰ ਲੈਣ ਚਲੇ ਗਈ ਵੀ ਆਪਾਂ ਮਤਾ ਪਾ ਦਿੰਦੇ ਹਾਂ। ਉਸ ਤੋਂ ਬਾਅਦ ਲੰਬੜਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ, ਇੰਜਣ ਪਿੱਛੇ ਕਰ ਦਿਓ, ਡੱਬਾ ਇੰਜਣ ਹੋਰ ਲਾ ਦਿਓ, ਇੰਜਣ ਨੂੰ ਡੱਬਾ ਬਣਾ ਦਿਓ। ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਉਲਝ ਗਿਆ, ਹੱਥੋਂ ਪਾਈ ਹੋ ਗਈ।
ਦੋਵਾਂ ਤਰ੍ਹਾਂ ਦਾ ਆਪਸ ਕੁੱਟਮਾਰ ਹੋਈ ਹੈ ਜੀ?
ਦੋਵਾਂ ਧਿਰਾਂ ਦੀ।
ਉੱਥੇ ਜਿਹੜਾ ਜਿਹਦੀ ਕੁੱਟਮਾਰ ਦੀ ਸ਼ਿਕਾਇਤ ਦਿੱਤੀ ਹੈ, ਉਹਦਾ ਨਾਂ ਕੀ ਹੈ ਜਿਹੜਾ ਉੱਥੇ ਸ਼ਿਕਾਇਤ ਦਿੱਤੀ ਹੈ ਉਹਨਾਂ?
ਮੇਜਰ ਸਿੰਘ son of Sadhu Singh.
ਅੱਛਾ, ਇਹ ਬੰਦ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਦੀ ਦੰਗਲ ਕਮੇਟੀ ਦੇ ਰੌਲੇ ਪਿੱਛੇ ਚੋਣ ਪਿੱਛੇ ਰੌਲਾ ਹੋਇਆ ਸਾਰਾ ਇਹ?
ਕਹਿੰਦੇ ਵੀ ਬਦਲ ਦਿਓ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਕੀ ਨਾਂ ਜੀ?
ਅਜਮੇਰ ਸਿੰਘ ਹੈ।
ਤੁਸੀਂ ਪ੍ਰਧਾਨ ਹੋ ਗੁਰਦੁਆਰਾ ਪ੍ਰਬੰਧਕ ਕਮੇਟੀ। ਗੁਰੂ ਘਰ ਚ ਅੱਜ ਕੀ ਗੱਲ ਹੋਈ ਜੀ ਇੱਥੇ ਅੱਜ? ਕੀ ਸ਼ੁਰੂ ਕੀ ਮੀਟਿੰਗ ਕਾਹਦੀ ਹੋਈ ਸੀ?
ਦੇਖੋ, ਸਾਨੂੰ ਤਾਂ ਪਹਿਲਾਂ ਪਤਾ ਵੀ ਨਹੀਂ ਸੀਗਾ ਕਿ ਵੀ ਕੀ ਗੱਲ ਬਾਰੇ ਇਕੱਠ ਹੋਇਆ, ਕਾਹਦਾ ਇਕੱਠ ਹੋਇਆ। ਸਾਨੂੰ ਤਾਂ ਜਦੋਂ ਇੱਥੇ ਇਕੱਠੇ ਹੋਏ ਨੇ ਤਾਂ ਪਤਾ ਲੱਗਿਆ ਵੀ ਹਾਂ ਭਾਈ ਅੱਜ ਕਹਿੰਦੇ ਨੇ ਵੀ ਕਮੇਟੀ ਚੁਣਨੀ ਆ, ਨਵੀਂ ਕਮੇਟੀ ਚੁਣਨੀ ਆ।
ਅੱਛਾ ਜੀ।
ਮੇਲਾ ਕਮੇਟੀ।
ਮੇਲਾ ਕਮੇਟੀ ਚੋਣ ਦੌਰਾਨ ਕੀ ਕੀ ਗੱਲ ਤੁਸੀਂ ਇੱਥੇ ਮੌਜੂਦ ਸੀ, ਕੀ ਹੋਇਆ ਕੀ ਇੱਥੇ?
ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ, ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ
ਨਹੀਂ, ਆਪਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਅਸੀਂ ਸਾਰੇ ਸਹਿਮਤ ਹੋ ਕੇ ਲਿਖਣ ਲੱਗੇ ਸੀ।
ਜਿਹੜਾ ਗੱਡੀ ਦਾ ਇੰਜਣ ਆ ਨਾ, ਆਪਾਂ ਨੇ ਇੰਜਣ ਬਦਲਣਾ ਹੈ।
ਲਿਖਣ ਨੂੰ ਕਾਗਜ਼ ਪੱਤਰ ਮੰਗਾ,
ਜਦ ਮੈਂ ਉੱਠ ਕੇ ਖੜਾ ਗਿਆ, ਉਹ ਭੱਜ ਕੇ ਡੰਡੇ ਨੂੰ ਪੈ ਗਿਆ।
ਉਹਨੇ ਕਈ ਵਾਰ ਨਾ ਕਿਹਾ ਵੀ ਹਾਂ ਆਪਾਂ ਨੇ ਇੰਜਣ ਬਦਲਣਾ ਹੈ, ਤੇ ਉਹ ਬੰਦਾ ਠੀਕ ਨਹੀਂ ਹੈਗਾ।
ਉਹਨਾਂ ਨੇ ਉਹ ਪਰਲੇ ਪਾਸੇ ਜਿਹੜਾ ਵੈਪਰ ਲਾਉਂਦੇ ਆਪਾਂ, ਉਹ ਡੰਡਾ ਚੱਕ ਫੇਰ ਸਾਡੇ ਲੜਾਈ ਹੋਈ।
ਕਮੇਟੀ ਸਾਰੀ ਨਾਲ ਆ ਜੀ ਸਾਡੀ।
ਨਹੀਂ, ਫਿਰ ਹਮਲਾ ਕਿਹਨੇ ਕੀਤਾ ਜੀ? ਪਹਿਲਾਂ ਕੁੱਟਮਾਰ ਕਿਹਨੇ ਸ਼ੁਰੂ ਕੀਤੀ ਹੈ ਜੀ?
ਉਹ ਵੈਪਰ ਲੱਗਿਆ।
ਦੇਖੋ, ਕੁੱਟਮਾਰ ਤਾਂ ਪਹਿਲਾਂ ਬੋਲਿਆ ਤਾਂ ਉਹੀ ਹੈ।
ਅੱਛਾ ਜੀ।
ਹਾਂ
ਉਹ ਡੰਡਾ ਚੱਕਣ ਭੱਜਿਆ ਜੀ।
ਜਿਹੜਾ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ,
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ।
ਹਾਂ ਜੀ, ਹਾਂ ਜੀ।
ਇਹ ਚੰਗਾ ਹੋਇਆ ਕਿ ਮੰਦਭਾਗਾ ਹੋਇਆ ਜੀ?
ਉਹ ਇੱਥੋਂ ਉੱਠ ਕੇ ਉੱਥੇ ਜਾ ਕੇ ਬੋਲਿਆ ਇੱਥੇ ਮਗਰ।
ਅਸੀਂ ਲੜਨ ਤੋਂ ਟਲਦੇ ਹੀ ਆ।
ਪਿੱਛੇ ਆ ਗਿਆ ਜੀ।
ਹਾਂ ਜੀ।
ਕੀ ਹੋਇਆ ਤੇ ਫਿਰ ਤੋਂ ਬਾਅਦ ਕੁੱਟਮਾਰ ਸ਼ੁਰੂ ਹੋ ਗਈ ਜੀ?
ਕੁੱਟਮਾਰ ਤਾਂ ਆਪਸ ਵਿੱਚ ਹੀ ਮਾੜੀ ਮੋਟੀ ਹੋਈ ਹੈ ਜੀ, ਉਹ ਕੁੱਟਮਾਰ ਜ਼ਿਆਦਾ ਵੀ ਨਹੀਂ ਹੋਈ।
ਇੱਥੇ ਕੈਮਰੇ ਲੱਗੇ ਕਿਤੇ? ਕੈਮਰੇ?
ਬਾਕੀ ਅਸੀਂ ਤਾਂ ਕੋਲ ਗਏ ਵੀ ਨਹੀਂ ਹੈਗੇ ਵੀ ਕੀ ਹੋਇਆ ਕੀ ਨਹੀਂ ਉਹਦੇ।
ਕੈਮਰੇ
ਹੈ ਜੀ, ਅਸੀਂ ਤਾਂ ਤੂੰ ਮਾਰ ਮੈਂ ਤਾਂ ਇੱਥੇ ਰਹੇ ਹਾਂ। ਹੈ ਜੀ, ਬਾਕੀ ਮੈਂ ਤਾਂ ਹਾਰਟ ਦਾ ਮਰੀਜ਼ ਹਾਂ, ਮੈਂ ਤਾਂ ਇਸ ਦੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂਗਾ।
ਠੀਕ।
ਝਗੜਾ ਹੋਇਆ ਸੀ ਤੱਖਰਾਂ ਦਾ
ਇਹ ਆਪਣੇ ਇਹ ਸਾਹਿਬ, ਕੀ ਮਾਮਲਾ ਸੀਗਾ ਇੱਥੇ ਜੀ? ਕਿਹੜੇ ਪਿੰਡ ਦਾ ਮਾਮਲਾ ਇਹ?
ਮਾਮਲਾ ਜੀ। ਇਹ ਤੱਖਰਾਂ ਖੋਖਰਾਂ ਪਿੰਡ ਦਾ। ਇਹ ਕੋਈ ਦੰਗਲ ਕਮੇਟੀ ਹੈ ਜਿਹੜੀ ਬਣੀ ਹੋਈ, ਉਹਦੇ ਸੰਬੰਧੀ ਮਤਲਬ ਬੈਠੇ ਸੀ ਬੰਦੇ। ਜਿਹੜਾ ਮਤਲਬ ਹੈਗਾ ਹੈ ਮੇਜਰ ਸਿੰਘ ਪੁੱਤਰ ਸਾਧੂ ਸਿੰਘ, ਇਹ ਕਮੇਟੀ ਦਾ ਇਹ ਦੱਸ ਰਹੇ ਵੀ ਮੈਂਬਰ ਵੀ ਨਹੀਂ ਹੈ, ਤੇ ਜਿਹਨੇ ਮਤਲਬ ਇਹਨਾਂ ਨੂੰ ਕੋਈ ਇਤਰਾਜ਼ਯੋਗ ਸ਼ਬਦ ਬੋਲਤਾ ਕਿ ਜਿਹੜਾ ਇੰਜਣ ਹੈ ਕਮੇਟੀ ਦਾ ਵੀ ਉਹ ਬਦਲਣਾ, ਜਿਸ ਤੋਂ ਇਸ ਗੱਲ ਕਰਕੇ ਇਹਨਾਂ ਦੀ ਲੜਾਈ ਹੋਈ। ਤੇ ਹੁਣ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਥਾਣੇ ਦਾ ਜੀ, ਬਾਕੀ ਜੋ ਵੀ ਮਤਲਬ ਕਾਰਵਾਈ ਹੈ ਉਹ ਜਾਊਗੀ।
ਕਿਸੇ ਕਮੇਟੀ ਮੈਂਬਰ ਨੇ ਇਹ ਵੀ ਨਹੀਂ ਕਿਹਾ ਵੀ ਬਦਲਣੀ ਆ ਜਾਂ ਨਹੀਂ।
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ ਤੁਹਾਡੇ ਕੋਲ ਜੀ?
ਸ਼ਿਕਾਇਤ ਮੇਜਰ ਸਿੰਘ ਵੱਲੋਂ ਆਈ, ਮੈਨੂੰ ਕੁੱਟਮਾਰ ਕੀਤੀ ਹੈ।
ਕੁੱਟਮਾਰ ਹੁਣ ਪੜਤਾਲ ਤੋਂ ਬਾਅਦ ਜੋ ਵੀ?
ਹਾਂ, ਪੜਤਾਲ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ, ਕਾਰਵਾਈ ਕੀਤੀ ਜਾਊਗੀ।
ਅੱਜ ਸਰਪੰਚ ਸਾਹਿਬ, ਕੀ ਮੈਟਰ ਹੋਇਆ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਟਰ ਅੱਜ ਇਹ ਸੀਗਾ ਵੀ 28 ਤਰੀਕ ਨੂੰ ਸਾਡੇ ਮੇਲਾ ਹੈ, ਉਸ ਦੇ ਸੰਬੰਧ ਦੇ ਵਿੱਚ ਮੇਲਾ ਕਮੇਟੀ ਦਾ ਵਿਸਤਾਰ ਕਰਨ ਲੱਗੇ ਸੀ।
ਬਾਕੀ ਤੁਸੀਂ ਦੱਸ ਦਿਓ।
ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੁਝ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ, ਇਹਦਾ ਵਿਸਤਾਰ ਕਰਕੇ ਹੋਰ ਮੈਂਬਰ ਇਹ 'ਚ ਪਾ ਲਓ। ਸਵੇਰੇ ਪਹਿਲਾਂ ਸਾਡੀ ਪਹਿਲਾਂ ਵੀ ਗੱਲ ਹੋਈ ਹੈ, ਚਲੋ ਇੱਥੇ ਮੀਟਿੰਗ ਸੱਦ ਲਈ ਤੇ ਸਹਿਮਤੀ ਬਣ ਗਈ, ਪੇਪਰ ਲੈਣ
ਨਹੀਂ, ਆਪਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਅਸੀਂ ਸਾਰੇ ਸਹਿਮਤ ਹੋ ਕੇ ਲਿਖਣ ਲੱਗੇ ਸੀ।
ਚਲੇ ਗਈ ਵੀ ਆਪਾਂ ਮਤਾ ਪਾ ਤਾ।
ਲਿਖਣ ਨੂੰ ਕਾਗਜ਼ ਪੱਤਰ ਮੰਗਾ।
ਉਸ ਤੋਂ ਬਾਅਦ ਨੰਬਰਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ, ਇੰਜਣ ਪਿੱਛੇ ਕਰ ਦਿਓ, ਡੱਬਾ ਇੰਜਣ ਹੋਰ ਲਾ ਦਿਓ, ਇੰਜਣ ਨੂੰ ਡੱਬਾ ਬਣਾ ਦਿਓ।
ਜਦ ਮੈਂ ਉੱਠ ਕੇ ਖੜਾ ਗਿਆ, ਉਹ ਭੱਜ ਕੇ ਡੰਡੇ ਨੂੰ ਪੈ ਗਿਆ। ਉਹਨਾਂ ਨੇ ਉਹ ਪਰਲੇ ਪਾਸੇ ਜਿਹੜਾ ਵੈਪਰ ਲਾਉਂਦੇ ਆਪਾਂ, ਉਹ ਡੰਡਾ ਚੱਕ ਫੇਰ ਸਾਡੇ ਲੜਾਈ ਹੋਈ।
ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਉਲਝ ਗਿਆ, ਹੱਥੋਂ ਪਾਈ ਹੋ ਗਈ, ਕੁੱਟਮਾਰ
ਉਹ ਵੈਪਰ ਲੱਗਿਆ।
ਦੋਵਾਂ ਤਰ੍ਹਾਂ ਦਾ ਆਪਸ ਕੁੱਟਮਾਰ ਹੋਈ ਹੈ ਜੀ?
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ।
ਦੋਵਾਂ ਤਰ੍ਹਾਂ।
ਉੱਥੇ ਜਿਹੜਾ ਜਿਹਦੀ ਕੋਈ ਕੁੱਟਮਾਰ ਦੀ ਸ਼ਿਕਾਇਤ ਦਿੱਤੀ ਹੈ, ਉਹਦਾ ਨਾਂ ਕੀ ਹੈ ਜਿਹੜਾ ਸ਼ਿਕਾਇਤ ਦਿੱਤੀ ਹੈ ਉਹਨਾਂ ਨੇ?
ਅਸੀਂ ਤਾਂ ਬਹੁਤ ਅਸੀਂ ਲੜਨ ਤੋਂ ਟਲਦੇ ਹੀ ਆ।
Major Singh son of Sadhu Singh.
ਅੱਛਾ। ਇਹ ਬੰਦ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਦੀ ਦੰਗਲ ਕਮੇਟੀ ਦੇ ਰੌਲੇ ਪਿੱਛੇ ਚੋਣ ਪਿੱਛੇ ਰੌਲਾ ਹੋਇਆ ਸਾਰਾ। ਇੱਥੇ ਕੈਮਰੇ ਲੱਗੇ ਕਿਤੇ? ਕੈਮਰੇ? ਕੈਮਰੇ ਜੀ। ਪ੍ਰਧਾਨ ਜੀ, ਕੀ ਤੁਹਾਡਾ ਕੀ ਨਾਂ ਜੀ?
ਅਜਮੇਰ ਸਿੰਘ ਹੈ।
ਤੁਸੀਂ ਪ੍ਰਧਾਨ ਹੋ ਗੁਰਦੁਆਰਾ ਪ੍ਰਬੰਧਕ ਕਮੇਟੀ। ਗੁਰੂ ਘਰ ਚ ਅੱਜ ਕੀ ਗੱਲ ਹੋਈ ਜੀ ਇੱਥੇ? ਅੱਜ ਕੀ ਸ਼ੁਰੂ ਕੀ ਮੀਟਿੰਗ ਕਾਹਦੀ ਹੋਈ ਸੀ?
ਤਾਂ ਦੇਖੋ, ਸਾਨੂੰ ਤਾਂ ਪਹਿਲਾਂ ਪਤਾ ਵੀ ਨਹੀਂ ਸੀਗਾ ਕਿ ਵੀ ਕੀ ਗੱਲ ਬਾਰੇ ਇਕੱਠ ਹੋਇਆ, ਕਾਹਦਾ ਇਕੱਠ ਹੋਇਆ। ਸਾਨੂੰ ਤਾਂ ਜਦੋਂ ਇੱਥੇ ਇਕੱਠੇ ਹੋਏ ਨੇ ਤਾਂ ਪਤਾ ਲੱਗਿਆ ਵੀ ਹਾਂ ਭਾਈ ਅੱਜ ਕਹਿੰਦੇ ਨੇ ਵੀ ਕਮੇਟੀ ਦੀ ਚੁਣਨੀ ਆ ਨਾ, ਵੀ ਕਮੇਟੀ ਚੁਣਨੀ ਆ,
ਅੱਛਾ ਜੀ।
ਮੇਲਾ ਕਮੇਟੀ।
ਮੇਲਾ ਕਮੇਟੀ ਚੋਣ ਦੌਰਾਨ ਕੀ ਕੀ ਗੱਲ, ਤੁਸੀਂ ਇੱਥੇ ਮੌਜੂਦ ਸੀ, ਕੀ ਹੋਇਆ ਕੀ ਇੱਥੇ?
ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ, ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ ਜਿਹੜਾ ਗੱਡੀ ਦਾ ਇੰਜਣ ਆ ਨਾ, ਆਪਾਂ ਨੇ ਇੰਜਣ ਬਦਲਣਾ ਹੈ। ਉਹਨੇ ਕਈ ਵਾਰ ਨਾ ਕਿਹਾ ਵੀ ਹਾਂ ਆਪਾਂ ਨੇ ਇੰਜਣ ਬਦਲਣਾ ਹੈ। ਠੀਕ ਜੀ, ਤੇ ਉਹ ਬੰਦਾ ਠੀਕ ਨਹੀਂ ਹੈਗਾ।
ਕਿਸੇ ਕਮੇਟੀ ਮੈਂਬਰ ਨੇ ਕਮੇਟੀ ਸਾਰੀ ਨਾਲ ਆ ਜੀ।
ਨਹੀਂ, ਫਿਰ ਹਮਲਾ ਕਿਹਨੇ ਕੀਤਾ ਜੀ? ਪਹਿਲਾਂ ਕੁੱਟਮਾਰ ਕਿਹਨੇ ਸ਼ੁਰੂ ਕੀਤੀ ਹੈ ਜੀ?
ਦੇਖੋ, ਕੁੱਟਮਾਰ ਤਾਂ ਪਹਿਲਾਂ ਬੋਲਿਆ ਤਾਂ ਉਹੀ ਹੈ।
ਅੱਛਾ ਜੀ।
ਉਹ ਡੰਡਾ ਚੱਕਣ ਭੱਜਿਆ ਜੀ।
ਜਿਹੜੇ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ, ਇਹ ਚੰਗਾ ਹੋਇਆ ਕਿ ਮੰਦਭਾਗਾ ਹੋਇਆ?
ਉਹ ਇੱਥੋਂ ਉੱਠ ਕੇ ਉੱਥੇ ਜਾ ਕੇ ਬੋਲਿਆ ਇੱਥੇ ਮਗਰ।
ਪਿੱਛੇ ਜਾ ਕੇ। ਹਾਂਜੀ, ਕੀ ਹੋਇਆ ਤੇ ਫਿਰ ਤੋਂ ਬਾਅਦ ਕੁੱਟਮਾਰ ਸ਼ੁਰੂ ਹੋ ਗਈ ਜੀ?
ਕੁੱਟਮਾਰ ਤਾਂ ਆਪਸ ਵਿੱਚ ਮਾੜੀ ਮੋਟੀ ਹੋਈ ਹੈ ਜੀ, ਉਹ ਕੁੱਟਮਾਰ ਜ਼ਿਆਦਾ ਵੀ ਨਹੀਂ ਹੋਈ ਸੀਗੀ। ਬਾਕੀ ਅਸੀਂ ਤਾਂ ਕੋਲ ਗਏ ਵੀ ਨਹੀਂ ਹੈਗੇ ਵੀ ਕੀ ਹੋਇਆ ਕੀ ਨਹੀਂ ਹੋਇਆ ਹੈ ਜੀ। ਅਸੀਂ ਤਾਂ ਤੂੰ ਮਾਰ, ਮੈਂ ਤਾਂ ਇੱਥੇ ਰਿਹਾ। ਬਾਕੀ ਮੈਂ ਤਾਂ ਹਾਰਟ ਦਾ ਮਰੀਜ਼ ਆ, ਮੈਂ ਤਾਂ ਇਸ ਦੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂ।
ਨਹੀਂ, ਆਪਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਠੀਕ।
ਸਾਰੇ ਸਹਿਮਤ ਹੋ ਗਏ ਸੀ? ਅਸੀਂ ਸਾਰੇ ਸਹਿਮਤ ਹੋ ਕੇ ਲਿਖਣ ਲੱਗੇ।
ਲਿਖਣ ਨੂੰ ਕਾਗਜ਼ ਪੱਤਰ
ਇਹ ਸਭ ਕੀ ਮਾਮਲਾ ਸੀਗਾ ਇੱਥੇ?
ਮੈਂ ਉੱਠ ਕੇ ਖੜਾ ਡੰਡੇ ਨੂੰ
ਕਿਹੜੇ ਪਿੰਡ ਦਾ ਮਾਮਲਾ ਹੈ?
ਤੱਖਰਾਂ ਖੁੱਖਰਾਂ ਪਿੰਡ ਦਾ ਇਹ ਕੋਈ ਦੰਗਲ ਕਮੇਟੀ ਜਿਹੜੀ ਬਣੀ ਹੋਈ, ਉਹਦੇ ਸੰਬੰਧੀ ਮਤਲਬ ਬੈਠੇ ਸੀ ਬੰਦੇ। ਜਿਹੜਾ ਮਤਲਬ ਹੈਗਾ ਹੈ ਮੇਜਰ ਸਿੰਘ ਪੁੱਤਰ ਸਾਧੂ ਸਿੰਘ, ਇਹ ਕਮੇਟੀ ਦਾ ਇਹ ਦੱਸ ਰਹੇ ਵੀ ਮੈਂਬਰ ਵੀ ਨਹੀਂ ਹੈ ਤੇ ਜਿਹਨੇ ਮਤਲਬ
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ।
ਤੇ ਜਿਹੜਾ ਇੰਜਣ ਹੈ
ਅਸੀਂ ਤਾਂ ਬਹੁਤ ਅਸੀਂ ਲੜਨ ਤੋਂ ਟਲਦੇ ਹੀ
ਤੋਂ ਇਸ ਗੱਲ ਕਰਕੇ ਇਹਨਾਂ ਦੀ ਲੜਾਈ ਹੋਈ। ਤੇ ਹੁਣ ਦੋਨੋਂ ਤਰ੍ਹਾਂ ਦਾ ਥਾਣੇ ਦੇ ਬਾਕੀ ਜੋ ਵੀ ਕਾਰਵਾਈ ਉਹ ਵੀ ਲੈ ਲਈ।
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ ਤੁਹਾਡੇ ਕੋਲ? ਕੈਮਰੇ ਲੱਗੇ ਨੇ?
ਸ਼ਿਕਾਇਤ ਮੇਜਰ ਸਿੰਘ ਵੱਲੋਂ ਆਈ, ਮੈਨੂੰ ਕੁੱਟਮਾਰ ਕੀਤੀ।
ਕੈਮਰੇ ਕੁੱਟਮਾਰ ਹੁਣ ਤੋਂ ਪੜਤਾਲ ਤੋਂ ਬਾਅਦ ਜੋ ਵੀ।
ਹਾਂ, ਪੜਤਾਲ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ, ਕਾਰਵਾਈ ਕੀਤੀ।
ਹਾਂਜੀ ਸਰਪੰਚ ਸਾਹਿਬ, ਕੀ ਮੈਟਰ ਹੋਇਆ ਜੀ?
ਮੇਰਾ ਨਾਮ ਜਗਮੀਤ ਸਿੰਘ ਹੈ ਜੀ ਤੇ ਮੈਟਰ ਅੱਜ ਇਹ ਸੀਗਾ ਵੀ 28 ਤਰੀਕ ਨੂੰ ਸਾਡੇ ਮੇਲਾ ਹੈ, ਉਸ ਦੇ ਸੰਬੰਧ ਦੇ ਵਿੱਚ ਮੇਲਾ ਕਮੇਟੀ ਦਾ ਵਿਸਤਾਰ ਕਰਨ ਲੱਗੇ। ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੁਝ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ, ਇਹਦਾ ਵਿਸਤਾਰ ਕਰਕੇ ਹੋਰ ਮੈਂਬਰ ਇਹ 'ਚ ਪਾ ਲਓ। ਸਵੇਰੇ ਪਹਿਲਾਂ ਸਾਡੀ ਪਹਿਲਾਂ ਵੀ ਗੱਲ ਹੋਈ ਹੈ, ਚਲੋ ਇੱਥੇ ਮੀਟਿੰਗ ਸੱਦ ਲਈ ਤੇ ਸਹਿਮਤੀ ਬਣ ਗਈ, ਪੇਪਰ ਲੈਣ ਚਲੇ ਗਈ ਵੀ ਆਪਾਂ ਮਤਾ ਪਾ ਲਈਏ। ਉਸ ਤੋਂ ਬਾਅਦ ਲੰਬੜਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ, ਇੰਜਣ ਪਿੱਛੇ ਕਰ ਦਿਓ, ਡੱਬਾ ਇੰਜਣ ਹੋਰ ਲਾ ਦਿਓ, ਇੰਜਣ ਨੂੰ ਡੱਬਾ।
ਕਿਸੇ ਕਮੇਟੀ ਮੈਂਬਰ ਨੇ ਇਹ ਵੀ ਨਹੀਂ ਕਿਹਾ
ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਉਲਝ ਗਿਆ, ਹੱਥੋਂ ਪਾਈ ਹੋ ਗਈ, ਕੁੱਟਮਾਰ।
ਦੋਵਾਂ ਤਰ੍ਹਾਂ ਦੀ ਆਪਸ ਵਿੱਚ ਕੁੱਟਮਾਰ ਹੋਈ ਹੈ ਜੀ?
ਦੋਵਾਂ ਤਰ੍ਹਾਂ ਦੀ।
ਉੱਥੇ ਜਿਹੜਾ ਜਿਹਦੀ ਕੁੱਟਮਾਰ ਦੀ ਸ਼ਿਕਾਇਤ ਦਿੱਤੀ ਹੈ, ਉਹਦਾ ਨਾਂ ਕੀ ਹੈ ਜਿਹੜਾ ਉੱਥੇ ਜਿਹੜਾ ਸ਼ਿਕਾਇਤ ਦਿੱਤੀ ਹੈ ਉਹਨਾਂ ਨੇ?
Major Singh son of Sadhu Singh.
ਹਾਂਜੀ, ਇਹ ਬੰਦ ਜਿਹੜੀ ਪ੍ਰਬੰਧਕ ਕਮੇਟੀ ਦੀ ਦੰਗਲ ਕਮੇਟੀ ਦੇ ਰੌਲੇ ਪਿੱਛੇ ਚੋਣ ਪਿੱਛੇ ਰੌਲਾ ਹੋਇਆ ਸਾਰਾ ਇਹ?
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਕੀ ਨਾਂ ਜੀ?
ਅਜਮੇਰ ਸਿੰਘ।
ਤੁਸੀਂ ਪ੍ਰਧਾਨ ਹੋ ਪ੍ਰਬੰਧਕ ਕਮੇਟੀ। ਗੁਰੂ ਘਰ ਚ ਅੱਜ ਕੀ ਗੱਲ ਹੋਈ ਜੀ ਇੱਥੇ ਅੱਜ? ਕੀ ਸ਼ੁਰੂ ਮੀਟਿੰਗ ਕਾਹਦੀ ਹੋਈ?
ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਕੀ ਗੱਲ ਬਾਰੇ ਇਕੱਠ ਹੋਇਆ ਤਾਂ ਸਾਨੂੰ ਤਾਂ ਜਦੋਂ
ਅਸੀਂ ਸਾਰੇ ਸਹਿਮਤ ਹੋ ਕੇ ਲਿਖਣ ਲੱਗੇ।
ਲਿਖਣ ਨੂੰ ਕਾਗਜ਼ ਪੱਤਰ
ਇੱਥੇ ਇਕੱਠੇ ਹੋਏ ਤਾਂ ਪਤਾ ਲੱਗਿਆ ਵੀ ਹਾਂ ਭਾਈ ਅੱਜ ਕਹਿੰਦੇ ਨੇ ਵੀ ਕਮੇਟੀ ਚੁਣਨੀ ਆ ਨਾ ਵੀ ਕਮੇਟੀ ਚੁਣਨੀ ਆ।
ਮੈਂ ਉੱਠ ਕੇ ਖੜਾ ਗਿਆ, ਉਹ ਭੱਜ ਕੇ ਡੰਡੇ
ਅੱਛਾ ਜੀ।
ਮੇਲਾ ਕਮੇਟੀ।
ਮੇਲਾ ਕਮੇਟੀ ਚੋਣ ਦੌਰਾਨ ਕੀ ਕੀ ਗੱਲ ਤੁਸੀਂ ਇੱਥੇ ਮੌਜੂਦ ਸੀ, ਕੀ ਹੋਇਆ ਕੀ ਇੱਥੇ?
ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ, ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ ਜਿਹੜਾ ਗੱਡੀ ਦਾ ਇੰਜਣ ਆ ਨਾ, ਆਪਾਂ ਨੇ ਇੰਜਣ ਬਦਲਣਾ ਹੈ।
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ। ਅਸੀਂ ਤਾਂ ਬਹੁਤ ਅਸੀਂ ਲੜਨ ਤੋਂ ਟਲਦੇ ਹੀ।
ਉਹਨੇ ਕਈ ਵਾਰ ਕਿਹਾ ਵੀ ਹਾਂ ਆਪਾਂ ਨੇ ਇੰਜਣ ਬਦਲਣਾ ਹੈ। ਤੇ ਉਹ ਉਹ ਬੰਦਾ ਠੀਕ ਨਹੀਂ ਹੈਗਾ।
ਕਮੇਟੀ ਸਾਰੀ ਨਾਲ ਆ ਜੀ।
ਨਹੀਂ ਨਹੀਂ, ਫਿਰ ਹਮਲਾ ਕਿਹਨੇ ਕੀਤਾ ਜੀ? ਪਹਿਲਾਂ ਕੁੱਟਮਾਰ ਕਿਹਨੇ ਸ਼ੁਰੂ ਕੀਤੀ ਹੈ ਜੀ?
ਜਦੋਂ ਕੁੱਟਮਾਰ ਤਾਂ ਪਹਿਲਾਂ ਬੋਲਿਆ ਤਾਂ ਉਹੀ ਹੈ।
ਅੱਛਾ ਜੀ।
ਉਹ ਡੰਡਾ ਚੱਕਣ ਭੱਜਿਆ ਜੀ।
ਜਿਹੜਾ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ, ਇਹ ਚੰਗਾ ਹੋਇਆ ਕਿ ਮੰਦਭਾਗਾ ਹੋਇਆ?
ਉਹ ਇੱਥੋਂ ਉੱਠ ਕੇ ਉੱਥੇ ਜਾ ਕੇ ਬੋਲਿਆ ਇੱਥੇ।
ਪਿੱਛੇ ਜਾ ਗਿਆ ਜੀ। ਕੀ ਹੋਇਆ ਤੇ ਫਿਰ ਤੋਂ ਬਾਅਦ ਕੁੱਟਮਾਰ ਸ਼ੁਰੂ ਹੋ ਗਈ ਜੀ?
ਕੁੱਟਮਾਰ ਤਾਂ ਆਪਸ ਵਿੱਚ ਮਾੜੀ ਮੋਟੀ ਹੋਈ ਹੈ ਕਿ ਉਹ ਕੁੱਟਮਾਰ ਜ਼ਿਆਦਾ ਵੀ ਨਹੀਂ ਹੋਈ। ਬਾਕੀ ਅਸੀਂ ਤਾਂ ਕੋਲ ਗਏ ਵੀ ਨਹੀਂ ਹੈਗੇ ਵੀ ਕੀ ਹੋਇਆ ਕੀ ਨਹੀਂ ਉਹਦੇ ਹੈ ਜੀ। ਅਸੀਂ ਤਾਂ ਤੂੰ ਵਾਰ ਮੈਂ ਤਾਂ ਇੱਥੇ ਰਹੇ ਹਾਂ ਹੈ ਜੀ। ਬਾਕੀ ਮੈਂ ਤਾਂ ਹਾਰਟ ਦਾ ਮਰੀਜ਼ ਹਾਂ, ਮੈਂ ਤਾਂ ਇਹੋ ਜਿਹੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂਗਾ।
ਠੀਕ। ਇਹ ਆਪਣੇ ਇਹ ਸਾਹਿਬ ਕੀ ਮਾਮਲਾ ਸੀਗਾ ਇੱਥੇ?
ਮਾਮਲਾ ਇਹ ਤੱਖਰਾਂ ਖੁੱਖਰਾਂ ਪਿੰਡ ਦਾ।
ਕਿਹੜੇ ਪਿੰਡ ਦਾ ਮਾਮਲਾ ਹੈ?
ਇਹ ਕੋਈ ਦੰਗਲ ਕਮੇਟੀ ਹੈ ਜਿਹੜੀ ਬਣੀ ਹੋਈ, ਉਹਦੇ ਸੰਬੰਧੀ ਮਤਲਬ ਬੈਠੇ ਸੀ ਬੰਦੇ। ਜਿਹੜਾ ਮਤਲਬ ਹੈਗਾ ਇਹ ਮੇਜਰ ਸਿੰਘ ਪੁੱਤਰ ਸਾਧੂ ਸਿੰਘ, ਇਹ ਕਮੇਟੀ ਦਾ ਇਹ ਦੱਸ ਰਹੇ ਵੀ ਮੈਂਬਰ ਵੀ ਨਹੀਂ ਹੈ, ਤੇ ਜਿਹਨੇ ਮਤਲਬ ਇਹਨਾਂ ਨੂੰ ਕੋਈ ਇਤਰਾਜ਼ਯੋਗ ਸ਼ਬਦ ਬੋਲਤਾ ਤੇ ਜਿਹੜਾ ਇੰਜਣ ਹੈ ਕਮੇਟੀ ਦਾ ਵੀ ਉਹ ਬਦਲਣਾ ਵਿੱਚੋਂ, ਇਸ ਗੱਲ ਕਰਕੇ ਇਹਨਾਂ ਦੀ ਲੜਾਈ ਹੋਈ। ਤੇ ਹੁਣ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਥਾਣੇ ਦਾ ਜੀ, ਬਾਕੀ ਜੋ ਵੀ ਮਤਲਬ ਕਾਰਵਾਈ ਉਹ ਹੁਣ
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ ਤੁਹਾਡੇ ਕੋਲ ਜੀ?
ਸ਼ਿਕਾਇਤ ਮੇਜਰ ਸਿੰਘ ਵੱਲੋਂ ਆਈ, ਮੈਨੂੰ ਕੁੱਟਮਾਰ ਕੀਤੀ।
ਦੋਨੋਂ ਪੜਤਾਲ ਤੋਂ ਬਾਅਦ ਜੋ ਵੀ
ਹਾਂ, ਪੜਤਾਲ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ, ਕਾਰਵਾਈ ਕੀਤੀ ਜਾਊਗੀ।
ਨਹੀਂ, ਆਪਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਟਰ ਅੱਜ ਇਹ ਸੀਗਾ ਵੀ
ਅਸੀਂ ਸਾਰੇ ਸਹਿਮਤ ਹੋ ਕੇ ਲਿਖਣ ਲੱਗ ਗਏ ਜੀ।
ਲਿਖਣ ਨੂੰ ਕਾਗਜ਼ ਪੱਤਰ ਮੰਗਾ।
28 ਤਰੀਕ ਨੂੰ ਸਾਡੇ ਮੇਲਾ ਹੈ, ਉਸ ਦੇ ਸੰਬੰਧ ਦੇ ਵਿੱਚ ਮੇਲਾ ਕਮੇਟੀ ਦਾ ਵਿਸਤਾਰ ਕਰਨ ਲੱਗੇ।
ਜਦ ਮੈਂ ਉੱਠ ਕੇ ਖੜਾ ਗਿਆ, ਉਹ ਭੱਜ ਕੇ ਡੰਡੇ ਨੂੰ ਪੈ ਗਿਆ। ਪਹਿਲਾਂ ਉਹਨੇ ਉਹ ਪਰਲੇ ਪਾਸੇ ਜਿਹੜਾ ਵੈਪਰ ਲਾਉਂਦੇ ਆਪਾਂ, ਉਹ ਡੰਡਾ ਜੇ ਸਾਡੇ ਚਲਾਈ
ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੁਝ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ, ਇਹਦਾ ਵਿਸਤਾਰ ਕਰਕੇ ਹੋਰ ਮੈਂਬਰ ਇਹ 'ਚ ਪਾ ਲਓ।
ਜੀ।
ਸਵੇਰੇ ਪਹਿਲਾਂ ਸਾਡੀ ਪਹਿਲਾਂ ਵੀ ਗੱਲ ਹੋਈ ਹੈ, ਚਲੋ ਇੱਥੇ ਮੀਟਿੰਗ ਸੱਦ ਲਈ ਤੇ ਸਹਿਮਤੀ ਬਣ ਗਈ, ਪੇਪਰ ਲੈਣ ਚਲੇ ਗਏ ਵੀ ਆਪਾਂ ਮਤਾ ਪਾ ਉਸ ਤੋਂ ਬਾਅਦ ਲੰਬੜਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ, ਇੰਜਣ ਪਿੱਛੇ ਕਰ ਦਿਓ, ਡੱਬਾ ਇੰਜਣ ਹੋਰ ਲਾ ਦਿਓ, ਇੰਜਣ ਨੂੰ ਡੱਬਾ ਬਣਾ ਦਿਓ।
ਆ, ਉਹ ਵੈਪਰ ਲੱਗਿਆ। ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ। ਅਸੀਂ ਤਾਂ ਬਹੁਤ ਅਸੀਂ ਲੜਨ ਤੋਂ ਟਲਦੇ ਹੀ ਆ।
ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਖੁੱਲ੍ਹ ਗਿਆ, ਹੱਥੋਂ ਪਾਈ ਹੋ ਗਈ
ਇੱਥੇ ਕੈਮਰੇ ਲੱਗੇ ਕਿਤੇ? ਕੈਮਰੇ ਕੈਮਰੇ ਦੋਵਾਂ ਤਰ੍ਹਾਂ ਦੇ ਆਪਸ ਵਿੱਚ ਕੁੱਟਮਾਰ ਹੋਈ ਜੀ।
ਦੋਵਾਂ ਧਿਰਾਂ।
ਉੱਥੇ ਜਿਹੜਾ ਜਿਹਦੀ ਕੁੱਟਮਾਰ ਜਿਹੜੀ ਸ਼ਿਕਾਇਤ ਦਿੱਤੀ ਹੈ, ਉਹਦਾ ਨਾਂ ਕੀ ਹੈ ਜਿਹੜਾ ਉੱਥੇ ਜਿਹੜਾ ਸ਼ਿਕਾਇਤ ਦਿੱਤੀ ਹੈ?
ਮੇਜਰ ਸਿੰਘ ਸਨ of Sadhu Singh.
ਅੱਛਾ, ਇਹ ਬੰਦਰ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਦੀ ਦੰਗਲ ਕਮੇਟੀ ਦੇ ਰੌਲੇ ਪਿੱਛੇ ਚੋਣ ਪਿੱਛੇ ਰੌਲਾ ਹੋਇਆ ਸਾਰਾ ਇਹ।
ਹਾਂ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਕੀ ਨਾਂ ਜੀ?
ਅਜਮੇਰ ਸਿੰਘ ਹੈ।
ਤੁਸੀਂ ਪ੍ਰਧਾਨ ਹੋ ਗੁਰਦੁਆਰਾ ਪ੍ਰਬੰਧਕ ਕਮੇਟੀ। ਗੁਰੂ ਘਰ ਚ ਅੱਜ ਕੀ ਗੱਲ ਹੋਈ ਜੀ ਇੱਥੇ ਅੱਜ? ਕੀ ਸ਼ੁਰੂ ਕੀ ਮੀਟਿੰਗ ਕਾਹਦੀ ਹੋਈ ਸੀ?
ਦੇਖੋ, ਸਾਨੂੰ ਤਾਂ ਪਹਿਲਾਂ ਪਤਾ ਵੀ ਨਹੀਂ ਸੀਗਾ ਕਿ ਵੀ ਕੀ ਗੱਲ ਬਾਰੇ ਇਕੱਠ ਹੋਇਆ, ਕਾਹਦਾ ਇਕੱਠ ਹੋਇਆ। ਸਾਨੂੰ ਤਾਂ ਜਦੋਂ ਇੱਥੇ ਇਕੱਠੇ ਹੋਏ ਨੇ ਤਾਂ ਪਤਾ ਲੱਗਿਆ ਵੀ ਹਾਂ ਭਾਈ ਅੱਜ ਕਹਿੰਦੇ ਨੇ ਵੀ ਕਮੇਟੀ ਦੀ ਚੁਣਨੀ ਆ, ਨਵੀਂ ਕਮੇਟੀ ਚੁਣਨੀ ਹੈ,
ਅੱਛਾ ਜੀ।
ਮੇਲਾ ਕਮੇਟੀ ਦੀ।
ਮੇਲਾ ਕਮੇਟੀ ਚੋਣ ਦੌਰਾਨ ਕੀ ਕੀ ਗੱਲ ਤੁਸੀਂ ਇੱਥੇ ਮੌਜੂਦ ਸੀ, ਕੀ ਹੋਇਆ ਕੀ ਇੱਥੇ ਜੀ?
ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ, ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ ਜਿਹੜਾ ਗੱਡੀ ਦਾ ਇੰਜਣ ਆ ਨਾ, ਆਪਾਂ ਨੇ ਇੰਜਣ ਬਦਲਣਾ ਹੈ।
ਉਹਨੇ ਕਈ ਵਾਰ ਨਾ ਕਿਹਾ ਵੀ ਹਾਂ ਆਪਾਂ ਨੇ ਇੰਜਣ ਬਦਲਣਾ ਹੈ। ਤੇ ਉਹ ਬੰਦਾ ਠੀਕ ਨਹੀਂ ਹੈਗਾ।
ਕਮੇਟੀ ਸਾਰੀ ਨਾਲ ਆ ਜੀ।
ਨਹੀਂ, ਫਿਰ ਹਮਲਾ ਕਿਹਨੇ ਕੀਤਾ ਜੀ? ਪਹਿਲਾਂ ਕੁੱਟਮਾਰ ਕਿਹਨੇ ਸ਼ੁਰੂ ਕੀਤੀ ਹੈ ਜੀ?
ਦੇਖੋ, ਕੁੱਟਮਾਰ ਤਾਂ ਪਹਿਲਾਂ ਬੋਲਿਆ ਤਾਂ ਉਹੀ ਹੈ।
ਅੱਛਾ ਜੀ।
ਡੰਡਾ ਚੱਕਣ ਭੱਜਿਆ ਜੀ।
ਜਿਹੜੇ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ, ਇਹ ਚੰਗਾ ਹੋਇਆ ਕਿ ਮੰਦਭਾਗਾ ਹੋਇਆ?
ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ।
ਪਿੱਛੇ ਜਾ ਕੇ। ਹਾਂਜੀ, ਕੀ ਹੋਇਆ ਤੇ ਫਿਰ ਤੋਂ ਕੁੱਟਮਾਰ ਸ਼ੁਰੂ ਕੀਤੀ ਜੀ?
ਲਿਖਣ ਲੱਗ ਗਏ।
ਲਿਖਣ ਨੂੰ ਕਾਗਜ਼
ਕੁੱਟਮਾਰ ਤਾਂ ਆਪਸ ਵਿੱਚ ਮਾੜੀ ਮੋਟੀ ਹੋਈ ਹੈ, ਕੁੱਟਮਾਰ ਜ਼ਿਆਦਾ ਵੀ ਨਹੀਂ ਹੋਈ ਸੀਗੀ।
ਉੱਠ ਕੇ ਖੜਾ ਗਿਆ, ਉਹ ਭੱਜ ਕੇ
ਬਾਕੀ ਅਸੀਂ ਤਾਂ ਕੋਲ ਗਏ ਵੀ ਨਹੀਂ ਹੈਗੇ ਵੀ ਕੀ ਹੋਇਆ ਕੀ ਨਹੀਂ ਹੋਇਆ।
ਵੈਪਰ ਲਾਉਂਦੇ ਆਪਾਂ।
ਅਸੀਂ ਤਾਂ ਤੂੰ ਵਾਰ ਮੈਂ ਤਾਂ ਇੱਥੇ ਰਹੇ ਹਾਂ ਹੈਂ ਜੀ। ਬਾਕੀ ਮੈਂ ਤਾਂ ਹਾਰਟ ਦਾ ਮਰੀਜ਼ ਹਾਂ, ਮੈਂ ਤਾਂ ਕਿਸੇ ਦੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂਗਾ।
ਠੀਕ।
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ।
ਇਹ ਸਭ ਕੀ ਮਾਮਲਾ ਸੀਗਾ ਇੱਥੇ?
ਅਸੀਂ ਤਾਂ ਬਹੁਤ ਟਲਦੇ ਹੀ ਆ।
ਕਿਹੜੇ ਪਿੰਡ ਦਾ ਮਾਮਲਾ ਹੈ?
ਤੱਖਰਾਂ ਖੁੱਖਰਾਂ ਪਿੰਡ ਦਾ। ਇਹ ਕੋਈ ਦੰਗਲ ਕਮੇਟੀ ਜਿਹੜੀ ਬਣੀ ਹੋਈ, ਉਹਦੇ ਸੰਬੰਧੀ ਮਤਲਬ ਬੈਠੇ ਸੀ ਬੰਦੇ। ਜਿਹੜਾ ਮਤਲਬ ਹੈਗਾ ਇਹ ਪੁੱਤਰ ਸਾਧੂ ਸਿੰਘ ਇਹ ਕਮੇਟੀ ਦਾ ਇਹ ਦੱਸ ਰਹੇ ਵੀ ਮੈਂਬਰ ਵੀ ਨਹੀਂ ਹੈ, ਤੇ ਜਿਹਨੇ ਮਤਲਬ ਇਹਨਾਂ ਨੂੰ ਕੋਈ ਇਤਰਾਜ਼ਯੋਗ ਸ਼ਬਦ ਬੋਲਤਾ ਤੇ ਜਿਹੜਾ ਇੰਜਣ ਹੈ ਕਮੇਟੀ ਦਾ ਵੀ ਉਹ ਬਦਲਣਾ, ਉੱਥੇ ਇਸ ਗੱਲ ਕਰਕੇ ਇਹਨਾਂ ਦੀ ਲੜਾਈ ਹੋਈ।
ਇੱਥੇ ਕੈਮਰੇ ਲੱਗੇ ਕਿਤੇ? ਕੈਮਰੇ? ਕੈਮਰੇ?
ਤੇ ਹੁਣ ਦੋਨਾਂ ਧਿਰਾਂ ਨੂੰ ਟਾਈਮ ਦਿੱਤਾ ਥਾਣੇ ਦਾ ਜੀ। ਬਾਕੀ ਜੋ ਵੀ ਮਤਲਬ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊ।
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ ਤੁਹਾਡੇ ਕੋਲ ਜੀ?
ਸ਼ਿਕਾਇਤ ਮੇਜਰ ਸਿੰਘ ਵੱਲੋਂ ਆਈ, ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ।
ਕੁੱਟਮਾਰ ਤੁਹਾਨੂੰ ਪੜਤਾਲ ਤੋਂ ਬਾਅਦ ਜੋ ਵੀ?
ਹਾਂ, ਪੜਤਾਲ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ, ਕਾਰਵਾਈ ਕੀਤੀ ਜਾਊ।
ਹਾਂਜੀ ਸਰਪੰਚ ਸਾਹਿਬ, ਕੀ ਮੈਟਰ ਹੋਇਆ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਟਰ ਅੱਜ ਇਹ ਸੀਗਾ ਵੀ 28 ਤਰੀਕ ਨੂੰ ਸਾਡੇ ਮੇਲਾ ਹੈ, ਉਸ ਦੇ ਸੰਬੰਧ ਦੇ ਵਿੱਚ ਮੇਲਾ ਕਮੇਟੀ ਦਾ ਵਿਸਤਾਰ ਕਰਨ ਲੱਗੇ। ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੁਝ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ, ਇਹਦਾ ਵਿਸਤਾਰ ਕਰਕੇ ਹੋਰ ਮੈਂਬਰ ਇਹ 'ਚ ਪਾ ਲਓ। ਸਵੇਰੇ ਪਹਿਲਾਂ ਸਾਡੀ ਪਹਿਲਾਂ ਵੀ ਗੱਲ ਹੋਈ ਹੈ, ਚਲੋ ਇੱਥੇ ਮੀਟਿੰਗ ਸੱਦ ਲਈ ਤੇ ਸਹਿਮਤੀ ਬਣ ਗਈ, ਪੇਪਰ ਲੈਣ ਚਲੇ ਗਈ ਵੀ ਆਪਾਂ ਮਤਾ ਪਾ ਦਿੰਦੇ ਹਾਂ। ਉਸ ਤੋਂ ਬਾਅਦ ਲੰਬੜਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ, ਇੰਜਣ ਪਿੱਛੇ ਕਰ ਦਿਓ, ਡੱਬਾ ਇੰਜਣ ਹੋਰ ਲਾ ਦਿਓ, ਇੰਜਣ ਨੂੰ ਡੱਬਾ ਬਣਾ ਦਿਓ। ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਉਲਝ ਗਿਆ, ਹੱਥੋਂ ਪਾਈ ਹੋ ਗਈ, ਕੁੱਟਮਾਰ।
ਦੋਵਾਂ ਤਰ੍ਹਾਂ ਦਾ ਆਪਸ ਵਿੱਚ ਕੁੱਟਮਾਰ ਹੋਈ ਹੈ ਜੀ?
ਦੋਵਾਂ ਤਰ੍ਹਾਂ।
ਉੱਥੇ ਜਿਹੜਾ ਜਿਹਦੀ ਕੁੱਟਮਾਰ ਦੀ ਸ਼ਿਕਾਇਤ ਦਿੱਤੀ ਹੈ, ਉਹਦਾ ਨਾਂ ਕੀ ਹੈ ਜਿਹੜਾ ਉੱਥੇ ਸ਼ਿਕਾਇਤ ਦਿੱਤੀ ਉਹਨਾਂ ਨੇ?
ਨਹੀਂ, ਆਪਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ ਸਾਰੀ।
ਮੇਜਰ ਸਿੰਘ son of Sadhu Singh.
ਹਾਂਜੀ,
ਅਸੀਂ ਸਾਰੇ ਸਹਿਮਤ ਹੋ ਕੇ ਲਿਖਣ ਲੱਗ ਗਏ ਜੀ।
ਇਹ ਬੰਦ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਦੀ ਦੰਗਲ ਕਮੇਟੀ ਦੇ ਰੌਲੇ ਪਿੱਛੇ
ਲਿਖਣ ਨੂੰ ਕਾਗਜ਼ ਪੱਤਰ ਮੰਗਾ।
ਮੈਂ ਉੱਠ ਕੇ ਖੜਾ ਗਿਆ, ਉਹ ਭੱਜ ਕੇ ਡੰਡੇ ਨੂੰ ਪੈ ਗਏ।
ਚੋਣ ਪਿੱਛੇ ਰੌਲਾ ਹੋਇਆ ਸਾਰਾ ਇਹ।
ਹਾਂਜੀ।
ਪਹਿਲਾਂ ਉਹਨੇ ਉਹ ਪਰਲੇ ਪਾਸੇ ਜਿਹੜਾ ਵੈਪਰ ਲਾਉਂਦੇ ਆਪਾਂ, ਉਹਨੇ ਉਹ ਡੰਡਾ
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਕੀ ਨਾਂ ਜੀ?
ਅਜਮੇਰ
ਸੱਟਿਆ, ਫੇਰ ਸਾਡੇ ਨੂੰ ਆਓ ਆਓ ਆਓ
ਤੁਸੀਂ ਪ੍ਰਧਾਨ ਹੋ ਗੁਰਦੁਆਰਾ ਪ੍ਰਬੰਧਕ ਕਮੇਟੀ। ਗੁਰੂ ਘਰ ਚ ਅੱਜ ਕੀ ਗੱਲ ਹੋਈ ਜੀ ਇੱਥੇ ਅੱਜ? ਕੀ ਸ਼ੁਰੂ ਮੀਟਿੰਗ ਕਾਹਦੀ ਹੋਈ ਸੀ?
ਤਾਂ ਦੇਖੋ, ਸਾਨੂੰ ਤਾਂ ਪਹਿਲਾਂ ਪਤਾ ਵੀ ਨਹੀਂ ਸੀਗਾ ਕਿ ਵੀ ਕੀ ਗੱਲ ਬਾਰੇ ਇਕੱਠ ਹੋਇਆ ਕਾਹਦਾ ਇਕੱਠ ਹੋਇਆ।
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ।
ਸਾਨੂੰ ਤਾਂ ਜਦੋਂ ਇੱਥੇ ਇਕੱਠੇ ਹੋਏ ਨੇ ਤਾਂ ਪਤਾ ਲੱਗਿਆ ਵੀ ਹਾਂ ਭਾਈ ਅੱਜ ਕਹਿੰਦੇ ਨੇ ਵੀ ਕਮੇਟੀ ਦੀ ਚੁਣਨੀ ਆ ਨਵੀਂ ਕਮੇਟੀ ਚੁਣਨੀ ਆ,
ਅਸੀਂ ਤਾਂ ਬਹੁਤ ਅਸੀਂ ਲੜਨ ਤੋਂ ਟਲਦੇ ਹੀ ਆ।
ਅੱਛਾ ਜੀ।
ਮੇਲਾ ਕਮੇਟੀ।
ਮੇਲਾ ਕਮੇਟੀ ਚੋਣ ਦੌਰਾਨ ਕੀ ਕੀ ਗੱਲ ਤੁਸੀਂ ਇੱਥੇ ਮੌਜੂਦ ਸੀ? ਕੀ ਹੋਇਆ ਕੀ ਇੱਥੇ ਜੀ? ਇੱਥੇ ਕੈਮਰੇ ਲੱਗੇ ਕਿਤੇ?
ਇੱਥੇ ਅਸਲ ਦੇ ਵਿੱਚ ਤਾਂ ਉਹ ਬੰਦਾ ਜਿਹੜਾ ਸੀਗਾ ਜੀ ਉਹ ਮੇਜਰ, ਉਹ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਇਹ ਜਿਹੜਾ ਗੱਡੀ ਦਾ ਇੰਜਣ ਆ ਨਾ, ਆਪਾਂ ਨੇ ਇੰਜਣ ਬਦਲਣਾ ਹੈ।
ਕੈਮਰੇ? ਕੈਮਰੇ?
ਉਹਨੇ ਕਈ ਵਾਰ ਨਾ ਕਿਹਾ ਵੀ ਹਾਂ, ਆਪਾਂ ਨੇ ਇੰਜਨ ਬਦਲਣਾ ਹੈ ਜੀ, ਤੇ ਉਹ ਬੰਦਾ ਠੀਕ ਨਹੀਂ ਹੈਗਾ।
ਕਮੇਟੀ ਸਾਰੀ ਨਾਲ ਆ ਜੀ।
ਨਹੀਂ ਨਹੀਂ, ਫਿਰ ਹਮਲਾ ਕਿਹਨੇ ਕੀਤਾ ਜੀ? ਪਹਿਲਾਂ ਕੁੱਟਮਾਰ ਕਿਹਨੇ ਸ਼ੁਰੂ ਕੀਤੀ ਹੈ ਜੀ?
ਦੇਖੋ, ਕੁੱਟਮਾਰ ਤਾਂ ਪਹਿਲਾਂ ਬੋਲਿਆ ਤਾਂ ਉਹੀ ਹੈ।
ਅੱਛਾ ਜੀ।
ਉਹ ਡੰਡਾ ਚੱਕਣ ਭੱਜਿਆ ਜੀ।
ਜਿਹੜੇ ਗੁਰੂ ਘਰ ਦੇ ਵਿੱਚ ਅੱਜ ਹੋਇਆ ਜੀ, ਇਹ ਚੰਗਾ ਹੋਇਆ ਕਿ ਮੰਦਭਾਗਾ ਹੋਇਆ?
ਉਹ ਇੱਥੋਂ ਉੱਠ ਕੇ ਉੱਥੇ ਜਾ ਕੇ ਬੋਲਿਆ ਇੱਥੇ ਮਗਰ।
ਪਿੱਛੇ ਜਾ ਕੇ। ਹਾਂਜੀ, ਕੀ ਹੋਇਆ ਤੇ ਫਿਰ ਤੋਂ ਬਾਅਦ ਕੁੱਟਮਾਰ ਸ਼ੁਰੂ ਹੋ ਗਈ ਜੀ?
ਕੁੱਟਮਾਰ ਤਾਂ ਆਪਸ ਵਿੱਚ ਮਾੜੀ ਮੋਟੀ ਹੋਈ ਹੈ ਕਿ ਉਹ ਕੁੱਟਮਾਰ ਜ਼ਿਆਦਾ ਵੀ ਨਹੀਂ ਹੋਈ ਹੈਗੀ। ਬਾਕੀ ਅਸੀਂ ਤਾਂ ਕੋਲ ਗਏ ਵੀ ਨਹੀਂ ਹੈਗੇ ਵੀ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤਾਂ ਤੂੰ ਮਾਰ ਮੈਂ ਤਾਂ ਇੱਥੇ ਰਹੇ ਹਾਂ। ਬਾਕੀ ਮੈਂ ਤਾਂ ਹਾਰਟ ਦਾ ਮਰੀਜ਼ ਹਾਂ, ਮੈਂ ਤਾਂ ਇਸ ਦੇ ਰੌਲੇ ਦੇ ਵਿੱਚ ਜਾਂਦਾ ਹੀ ਨਹੀਂਗਾ।
ਠੀਕ। ਇਹ ਇਸ ਆਪਣੇ ਇਹ ਸਾਹਿਬ, ਕੀ ਮਾਮਲਾ ਸੀਗਾ ਇੱਥੇ ਜੀ?
ਮਾਮਲਾ ਇਹ ਤੱਖਰਾਂ ਖੋਖਰਾਂ ਪਿੰਡ ਦਾ।
ਕਿਹੜੇ ਪਿੰਡ ਦਾ ਮਾਮਲਾ ਹੈ?
ਇਹ ਕੋਈ ਦੰਗਲ ਕਮੇਟੀ ਹੈ ਜਿਹੜੀ ਬਣੀ ਹੋਈ, ਉਹਦੇ ਸੰਬੰਧੀ ਮਤਲਬ ਬੈਠੇ ਸੀ ਬੰਦੇ। ਜਿਹੜਾ ਮਤਲਬ ਹੈਗਾ ਹੈ ਮੇਜਰ ਸਿੰਘ ਪੁੱਤਰ ਸਾਧੂ ਸਿੰਘ, ਇਹ ਕਮੇਟੀ ਦਾ ਇਹ ਦੱਸ ਰਹੇ ਵੀ ਮੈਂਬਰ ਵੀ ਨਹੀਂ ਹੈ, ਤੇ ਜਿਹਨੇ ਮਤਲਬ ਇਹਨਾਂ ਨੂੰ ਕੋਈ ਇਤਰਾਜ਼ ਯੋਗ ਬੋਲਤਾ ਤੇ ਜਿਹੜਾ ਇੰਜਣ ਹੈ ਕਮੇਟੀ ਦਾ
ਨਹੀਂ, ਆਪਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਆ ਵੀ ਕਮੇਟੀ ਬਦਲ ਦਿਓ
ਸਾਰੀ। ਲੜਾਈ
ਸਾਰੇ ਸਹਿਮਤ ਹੋ ਗਏ ਸੀ।
ਸਾਰੇ ਸਹਿਮਤ ਹੋ ਕੇ ਲਿਖਣ ਨੂੰ ਕਾਗਜ਼ ਪੱਤਰ
ਬਾਕੀ ਉਹੀ ਜੀ ਮਤਲਬ ਕਾਰਵਾਈ ਹੋਣੀ।
ਮੈਂ ਉੱਠ ਕੇ
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ ਤੁਹਾਡੇ ਕੋਲ ਜੀ?
ਸ਼ਿਕਾਇਤ ਮੇਜਰ ਸਿੰਘ ਵੱਲੋਂ ਆਈ ਹੈ।
ਉਹ ਪਰਲੇ ਪਾਸੇ ਜਿਹੜਾ
ਕੁੱਟਮਾਰ ਹੁਣ ਤੋਂ ਪੜਤਾਲ ਤੋਂ ਬਾਅਦ ਜੋ ਵੀ
ਹਾਂ, ਪੜਤਾਲ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ, ਕਾਰਵਾਈ।
ਹਾਂਜੀ ਸਾਹਿਬ, ਕੀ ਮੈਟਰ ਹੋਇਆ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਟਰ ਅੱਜ ਇਹ ਸੀਗਾ ਵੀ 28 ਤਰੀਕ ਨੂੰ ਸਾਡੇ ਮੇਲਾ ਹੈ, ਉਸ ਦੇ ਸੰਬੰਧ ਵਿੱਚ ਮੇਲਾ ਕਮੇਟੀ ਦਾ ਵਿਸਤਾਰ ਕਰਨਾ।
ਸਾਡਾ ਕੰਧ ਨਾਲ ਘਰ ਆ, ਸਾਡੇ ਸਕਿਆਂ ਚੋਂ ਆ। ਅਸੀਂ ਤਾਂ ਬਹੁਤ ਅਸੀਂ ਲੜਨ ਤੋਂ ਟਲਦੇ ਹੀ ਆ।
ਗੱਲ ਚੱਲ ਰਹੀ ਸੀ ਵੀ ਪ੍ਰਧਾਨ ਬਦਲੋ ਜਾਂ ਕੁਝ ਯੰਗ ਮੁੰਡਿਆਂ ਨੂੰ ਅੱਗੇ ਲੈ ਆਓ, ਇਹਦਾ ਵਿਸਤਾਰ ਕਰਕੇ ਹੋਰ ਮੈਂਬਰ ਇਹ 'ਚ ਪਾ ਦਿਓ।
ਇੱਥੇ ਕੈਮਰੇ ਲੱਗੇ ਹੋਏ?
ਪਹਿਲਾਂ ਵੀ ਗੱਲ ਹੋਈ ਹੈ, ਚਲੋ ਮੀਟਿੰਗ ਸੱਦ ਲਈ ਤੇ ਸਹਿਮਤੀ ਬਣ ਗਈ, ਪੇਪਰ ਲੈਣ ਚਲੇ ਗਈ ਵੀ ਆਪਾਂ ਮਤਾ ਪਾ ਦਿੱਤਾ।
ਕੈਮਰੇ?
ਉਸ ਤੋਂ ਬਾਅਦ ਲੰਬੜਦਾਰ ਨੇ ਇਹ ਗੱਲ ਕਹੀ ਵੀ ਇਸ ਵਾਰ ਤੁਸੀਂ ਐਂ ਕਰੋ, ਇੰਜਣ ਪਿੱਛੇ ਕਰ ਦਿਓ, ਡੱਬਾ ਇੰਜਣ ਹੋਰ ਲਾ ਦਿਓ, ਇੰਜਣ ਨੂੰ ਡੱਬਾ ਬਣਾ ਦਿਓ। ਉਹ ਇੰਜਣ ਸ਼ਬਦ ਦੇ ਉੱਤੇ ਇਤਰਾਜ਼ ਹੋਣ ਕਰਕੇ ਹੀ ਮੈਟਰ ਮਤਲਬ ਉਲਝ ਗਿਆ, ਹੱਥੋਂ ਪਾਈ ਹੋ ਗਈ, ਕੁੱਟਮਾਰ।
ਦੋਵਾਂ ਤਰ੍ਹਾਂ ਦਾ ਆਪਸ ਕੁੱਟਮਾਰ ਹੋਈ ਹੈ ਜੀ?
ਦੋਵਾਂ ਧਿਰਾਂ।
ਉੱਥੇ ਜਿਹੜਾ ਜਿਹਦੀ ਕੁੱਟਮਾਰ ਦੀ ਸ਼ਿਕਾਇਤ ਦਿੱਤੀ ਹੈ, ਉਹਦਾ ਨਾਂ ਕੀ ਹੈ ਜਿਹੜਾ ਉੱਥੇ ਸ਼ਿਕਾਇਤ ਦਿੱਤੀ ਹੈ ਉਹਨਾਂ?
ਮੇਜਰ ਸਿੰਘ son of Sadhu Singh.
ਅੱਛਾ, ਇਹ ਬੰਦ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਦੀ ਦੰਗਲ ਕਮੇਟੀ ਦੇ ਰੌਲੇ ਪਿੱਛੇ ਚੋਣ ਪਿੱਛੇ ਰੌਲਾ ਹੋਇਆ ਸਾਰਾ ਇਹ?
ਹਾਂ।